ਸਿਵਿਆਂ ਨੂੰ ਜਾਂਦਾ ਇਕੱਠ ਦੱਸੂਗਾ ਕੁੜੇ, ਗੱਭਰੂ ਨੇ ਜ਼ਿੰਦਗੀ 'ਚ ਕੀ ਖੱਟਿਆ। ਸੋ ਅੱਜ ਆਪਾਂ ਇਹ ਲਾਈਨ ਨੂੰ ਸੱਚ ਹੁੰਦਿਆਂ ਹੋਏ ਸੁਣਾਂਗੇ ਵੀ ਕਿਵੇਂ ਉਹ ਕਿਹੜੇ ਲੋਕ ਨੇ ਜਿਨ੍ਹਾਂ ਦੇ ਜਨਾਜ਼ਿਆਂ 'ਚ, ਅੰਤਿਮ ਵਿਦਾਈਆਂ 'ਚ ਸਭ ਤੋਂ ਜ਼ਿਆਦਾ ਇਕੱਠ ਹੋਇਆ। ਕਿਹੜਾ ਉਹ ਪੰਜਾਬ ਦਾ ਸੂਰਮਾ ਸੀ ਜਿਹਦੇ ਅਰਦਾਸ ਬੇਨਤੀ ਸਮੇਂ 4 ਲੱਖ ਤੋਂ ਵੱਧ ਲੋਕ ਸ਼ਾਮਿਲ ਹੋਏ ਤੇ ਕਿਵੇਂ ਲੋਕ ਖੇਤਾਂ ਵਿੱਚ ਦੀ ਹੁੰਦੇ ਹੋਏ ਉਹਨਾਂ ਦੇ ਭੋਗ ਤੇ ਪਹੁੰਚੇ, ਤੇ ਉਹ ਕਿਹੜਾ ਬੰਦਾ ਸੀ ਜਿਨ੍ਹਾਂ ਦੇ ਜਨਾਜ਼ੇ ਤੇ 1 ਕਰੋੜ ਬੰਦਾ ਆਇਆ ਤੇ ਕੋਈ ਸਾਰੇ ਲੋਕ ਰੋ ਰਹੇ ਸੀ, ਸੋਗ ਦੀ ਲਹਿਰ ਸੀ ਸਾਰੇ ਲੋਕਾਂ 'ਚ, ਕਿਵੇਂ ਆਪਣੀਆਂ ਛਾਤੀਆਂ ਪਿੱਟ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ ਲੈ ਕੇ ਹਾਜ਼ਰ ਹੋਇਆ ਹਾਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ, ਜਿਹੜੀ ਕਿ ਇਹ ਵੀਡੀਓ 'ਚ ਮੈਂ ਜਾਣਕਾਰੀ ਦੇਣ ਲੱਗਿਆ। ਇਹ ਜਾਣਕਾਰੀ ਹੈ ਦੁਨੀਆ ਦੇ ਸਭ ਤੋਂ ਵੱਧ ਪੰਜ ਇਕੱਠਾਂ ਦੀ, ਜਿਹੜੇ ਕਿ ਲੋਕਾਂ ਦੇ ਜਨਾਜ਼ਿਆਂ ਤੇ ਉਹਨਾਂ ਦੀ ਮੌਤ ਤੇ ਹੋਏ ਇਕੱਠ ਨੇ। ਸੋ ਜਿਵੇਂ ਅਰਜਨ ਢਿੱਲੋਂ ਕਹਿੰਦਾ ਹੁੰਦਾ, ਸਿਵਿਆਂ ਨੂੰ ਜਾਂਦਾ ਇਕੱਠ ਦੱਸੂਗਾ ਕੁੜੇ, ਗੱਭਰੂ ਨੇ ਜ਼ਿੰਦਗੀ 'ਚ ਕੀ ਖੱਟਿਆ। ਇਹ ਗੱਲ ਨੂੰ ਅੱਜ ਆਪਾਂ ਸੱਚ ਹੁੰਦੇ ਦੇਖਾਂਗੇ। ਸੋ ਇਹ ਵੀਡੀਓ 'ਚ ਚੱਲਦੇ ਹਾਂ ਆਪਾਂ ਅੱਗੇ, ਸ਼ੁਰੂ ਕਰਦੇ ਹਾਂ ਉਹ ਬੰਦਿਆਂ ਦੀ ਲਿਸਟ ਜਿਹੜੇ ਕਿ ਜਿਨ੍ਹਾਂ ਦੀ ਮੌਤ ਤੇ ਸਭ ਤੋਂ ਜ਼ਿਆਦਾ ਇਕੱਠ ਹੋਇਆ। ਤਾਂ ਦੁਨੀਆ ਦਾ ਸਭ ਤੋਂ ਜ਼ਿਆਦਾ ਇਕੱਠ ਹੈ ਜਿਹੜਾ, ਉਹ ਇੱਕ ਬੰਦੇ ਦੀ ਮੌਤ ਤੇ ਹੋਇਆ, ਉਸ ਦੇ ਜਨਾਜ਼ੇ ਤੇ ਹੋਇਆ, ਜਿਹਦਾ ਨਾਮ ਸੀ ਆਇਤੁੱਲਾ ਖਮਾਨੀ। ਇਹ ਬੰਦਾ ਹੈ ਜੋ ਇਹ ਈਰਾਨ ਦਾ ਇਸਲਾਮੀ ਇਨਕਲਾਬ ਦਾ ਆਰਕੀਟੈਕਟ ਸੀ, ਇਹ ਈਰਾਨ ਦਾ ਰਹਿਣ ਵਾਲਾ ਸੀ। ਇਹ ਇੱਕ ਧਾਰਮਿਕ ਤੇ ਸਿਆਸੀ ਲੀਡਰ ਵੀ ਸੀ, ਜਿਹੜਾ ਕਿ 1979 ਦੇ ਮੁਸਲਿਮ ਇਨਕਲਾਬ ਤੋਂ ਬਾਅਦ ਈਰਾਨ ਦੇ ਪਹਿਲੇ ਸੁਪਰੀਮ ਲੀਡਰ ਬਣੇ। ਇਹਨਾਂ ਦਾ ਜਨਾਜ਼ਾ ਜਦੋਂ ਹੋਇਆ, ਇਹਨਾਂ ਦੀ ਮੌਤ ਹੋਈ, ਇਹ ਇੱਕ ਇਨਕਲਾਬੀ ਦੌਰ ਦੀ ਆਖਰੀ ਵਿਦਾਈ ਸੀ ਈਰਾਨ ਲਈ। ਸੋ ਇਹਨਾਂ ਦੇ ਜਿਹੜਾ ਜਨਾਜ਼ੇ 'ਚ ਉਹ 1 ਕਰੋੜ ਦੇ ਤਕਰੀਬਨ ਬੰਦਾ ਸ਼ਾਮਿਲ ਹੋਇਆ ਸੀ। ਜਦੋਂ ਕਿ ਉਹ ਬੰਦਿਆਂ ਨੇ ਇਹਨਾਂ ਦੀ ਡੈੱਡ ਬਾਡੀ ਨੂੰ ਹੱਥ ਲਾਉਣਾ ਚਾਹਿਆ ਤਾਂ ਇਹਨਾਂ ਦੀ ਜਿਹੜੀ ਹੈ ਡੈੱਡ ਬਾਡੀ ਉਹ ਸਟ੍ਰੈਚਰ ਤੋਂ ਇੱਕ ਵਾਰ ਥੱਲੇ ਵੀ ਡਿੱਗ ਪਈ ਸੀ, ਜਿਸ ਕਾਰਨ ਜਨਾਜ਼ੇ ਨੂੰ ਰੋਕਣਾ ਪਿਆ। ਇਹ ਮਨੁੱਖੀ ਵਿਦਾਈਆਂ 'ਚ ਸਭ ਤੋਂ ਜ਼ਿਆਦਾ ਹੋਣ ਵਾਲਾ ਇਕੱਠ ਸੀ। 40 ਦਿਨ ਗੌਰਮੈਂਟ ਨੇ ਜਿਹੜਾ ਇਹਨਾਂ ਦੀ ਮੌਤ ਤੇ ਸੋਗ ਐਲਾਨਿਆ ਸੀ। ਸੋ ਇਹ ਸੀ ਪਹਿਲਾ। ਤੇ ਦੂਜੇ ਨੰਬਰ ਤੇ ਆਉਂਦਾ ਈਰਾਨ ਦਾ ਫੌਜੀ ਜਰਨੈਲ, ਜਿਹਦੇ ਕਿ ਜਨਾਜ਼ੇ 'ਚ ਤਕਰੀਬਨ 50 ਲੱਖ ਦਾ ਇਕੱਠ ਹੋਇਆ ਸੀ। ਉਹਦਾ ਨਾਮ ਸੀ ਜਨਰਲ ਕਾਸਿਮ ਸੁਲੇਮਾਨੀ, ਜੋ ਕਿ ਈਰਾਨ ਦੇ ਇੱਕ ਇਸਲਾਮੀ ਇਰਮਾਨ ਇਲਾਕੇ ਦਾ ਰਹਿਣ ਵਾਲਾ ਸੀ। ਉਹ ਉੱਥੇ ਜੰਮਿਆ ਸੀ। ਅਮਰੀਕਾ, ਇਜ਼ਰਾਈਲ ਤੇ ਸਾਊਦੀ ਅਰਬ ਵਰਗੇ ਦੇਸ਼ ਇਹਨੂੰ ਆਪਣਾ ਬਹੁਤ ਵੱਡਾ ਵੈਰੀ ਸਮਝਦੇ ਸੀ, ਪਰ ਜਿਹੜਾ ਮਿਡਲ ਈਸਟ ਦੇ ਲੋਕਾਂ ਲਈ ਇਹ ਇੱਕ ਜਰਨੈਲ ਸੀ, ਕਿਉਂਕਿ ਇਹਨੇ ਉਹਨਾਂ ਲਈ ਬਹੁਤ ਜੰਗਾਂ ਲੜੀਆਂ ਤੇ ਇਹਨੇ ਪੂਰੇ ਇਸਲਾਮੀ ਮੁਲਕਾਂ ਨੂੰ ਇੱਕ ਲੜੀ 'ਚ ਪਰੋਣ ਦਾ ਕੰਮ ਕੀਤਾ ਸੀ। ਸ਼ੀਆ ਤੇ ਸੁੰਨੀ ਦੋਵੇਂ ਧਿਰਾਂ ਨੂੰ ਇਹਨੇ ਇਕੱਠੇ ਵੀ ਕੀਤਾ ਸੀ, ਉਹਨਾਂ ਨੂੰ ਸੁਚੇਤ ਕੀਤਾ ਵੀ ਤੁਸੀਂ ਇਕੱਠੇ ਹੋ ਜਾਓ, ਫੇਰ ਲੜਿਓ। ਸੋ ਦੇਖ ਲਓ, ਜਿਹੜੀ ਆਪਣੀ ਸਿੱਖ ਕੌਮ ਹੈ, ਇਹ ਹਜੇ ਕੁਝ ਜਥੇਬੰਦੀਆਂ 'ਚ ਵੰਡੀ ਗਈ ਹੈ, ਨਾ ਕਿ ਕੁਝ ਦੇਸ਼ਾਂ 'ਚ, ਤਾਂ ਵੀ ਇਕੱਠੇ ਹੋਣ ਦਾ ਨਾਮ ਨਹੀਂ ਲੈਂਦੀ। ਸੋ ਮੈਂ ਆਸ ਕਰਦਾ ਵੀ ਆਪਣੀ ਕੌਮ ਨੂੰ ਵੀ ਇਹੋ ਜਿਹਾ ਕੋਈ ਜਰਨੈਲ ਮਿਲੇ ਜਿਹਦੇ ਨਾਲ ਜਿਹੜੀ ਆਪਣੀ ਕੌਮ ਹੈ ਉਹ ਵੀ ਇਕੱਠੀ ਹੋ ਸਕੇ, ਇਕੱਠੇ ਸੰਘਰਸ਼ ਲੜ ਸਕੇ। ਸੋ ਆਪਾਂ ਅੱਗੇ ਗੱਲ ਕਰਦੇ ਹਾਂ। 3 ਨੰਬਰ ਤੇ ਨਾਮ ਆਉਂਦਾ ਇੱਕ ਹਿੰਦੂ ਲੀਡਰ ਦਾ, ਜਿਹੜਾ ਕਿ ਭਾਰਤ ਦਾ ਮੁੰਬਈ ਦਾ ਰਹਿਣ ਵਾਲਾ ਸੀ, ਮਹਾਰਾਸ਼ਟਰ ਦਾ, ਜਿਹਦਾ ਨਾਮ ਸੀ ਬਾਲਾ ਸਾਹਿਬ ਠਾਕਰੇ। ਇਹ ਜਿਨ੍ਹਾਂ ਨੂੰ ਮਰਾਠੀ ਲੋਕ ਸ਼ਿਵਾਜੀ ਠਾਕਰੇ ਤੋਂ ਬਾਅਦ ਆਪਣਾ ਸਭ ਕੁਝ ਮੰਨਦੇ ਨੇ। ਜਦੋਂ ਇਹਨਾਂ ਦੀ ਮੌਤ ਹੋਈ ਤਾਂ 3 ਦਿਨਾਂ ਬਾਅਦ ਲੋਕਾਂ ਨੂੰ ਦੱਸਿਆ ਗਿਆ ਸੀਗਾ ਵੀ ਇਹਨਾਂ ਦੀ ਮੌਤ ਹੋ ਗਈ, ਕਿਉਂਕਿ ਉਹ ਸੋਚਦੇ ਸੀਗੇ ਵੀ ਇਹਨਾਂ ਦੀ ਮੌਤ ਤੇ ਇੰਨਾ ਜ਼ਿਆਦਾ ਇਕੱਠ ਹੋਊਗਾ। ਹੋਇਆ ਵੀ। ਜਦੋਂ ਇਹਨਾਂ ਦੀ ਮੌਤ ਹੋਈ ਤਾਂ ਮੁੰਬਈ 'ਚ ਤੇ ਮਹਾਰਾਸ਼ਟਰ 'ਚ ਸਾਰੀਆਂ ਟ੍ਰੇਨਾਂ, ਰੇਲਾਂ ਉਹ ਬੰਦ ਹੋ ਗਈਆਂ ਸੀ 3-4 ਦਿਨਾਂ ਲਈ, ਕਿਉਂਕਿ ਲੋਕਾਂ 'ਚ ਬਹੁਤ ਹੀ ਦੁੱਖ ਦੀ ਲਹਿਰ ਸੀਗੀ ਤੇ ਸਾਰੇ ਲੋਕ ਸੋਗ ਮਨਾ ਰਹੇ ਸੀ। 18 ਅਪ੍ਰੈਲ 2012 ਨੂੰ ਇਹਨਾਂ ਦੀ ਮੌਤ ਹੋਈ ਸੀ। 15 ਲੱਖ ਤੋਂ ਵੱਧ ਲੋਕ ਹੈ ਜਿਹੜੇ ਉਹ ਇਹਨਾਂ ਦੀ ਅੰਤਿਮ ਯਾਤਰਾ 'ਚ ਸ਼ਾਮਿਲ ਹੋਏ ਸੀ। ਸੋ ਚੌਥੇ ਨੰਬਰ ਤੇ ਨਾਮ ਆਉਂਦਾ ਹੈ ਬੁਰਹਾਨ ਮੁਜ਼ੱਫਰ ਬਾਨੀ ਦਾ। ਇਹ ਇੱਕ ਕਸ਼ਮੀਰ ਦੇ ਆਜ਼ਾਦੀ ਸੰਘਰਸ਼ ਦਾ ਨੌਜਵਾਨ ਸੀ, ਜਿਹੜਾ ਕਿ ਕਸ਼ਮੀਰ 'ਚ ਜੰਮਿਆ ਪਲਿਆ ਸੀ। 8 ਜੁਲਾਈ 2016 ਨੂੰ ਇਹ ਦੁਨੀਆ ਨੂੰ ਅਲਵਿਦਾ ਕਹਿ ਗਿਆ। 2 ਲੱਖ ਤੋਂ ਵੱਧ ਲੋਕ ਹੈ ਜਿਹੜੇ ਉਹ ਇਹਦੇ ਜਨਾਜ਼ੇ 'ਚ ਸ਼ਾਮਿਲ ਹੋਏ ਸੀ। ਇਹਦੇ ਜਨਾਜ਼ੇ ਦੀ ਨਮਾਜ਼ ਹੈ ਜਿਹੜੀ ਉਹ ਕਹਿੰਦੇ ਨੇ ਕਿ ਤਕਰੀਬਨ 40 ਵਾਰ ਪੜ੍ਹੀ ਗਈ ਸੀ, ਕਿਉਂਕਿ ਸਾਰੇ ਲੋਕ ਇਕੱਠੇ ਉਹ ਨਮਾਜ਼ 'ਚ ਸ਼ਾਮਿਲ ਨਹੀਂ ਹੋ ਸਕਦੇ ਸੀ। ਸੋ ਭੀੜ ਇੰਨੀ ਜ਼ਿਆਦਾ ਸੀ ਕਿ 40 ਵਾਰ ਨਮਾਜ਼ ਪੜ੍ਹਨੀ ਪਈ। ਇਹ ਨੌਜਵਾਨ ਹੈ ਜਿਹੜਾ, ਇਹ 22 ਸਾਲਾਂ ਦੀ ਉਮਰ 'ਚ ਇਹਨੇ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ। ਕਸ਼ਮੀਰ ਦੇ ਲੋਕਾਂ ਲਈ ਇਹ ਇੱਕ ਨਾਇਕ ਸੀ, ਕਿਉਂਕਿ ਇਹਨੇ ਕਸ਼ਮੀਰ ਦੀ ਆਜ਼ਾਦੀ ਲਹਿਰ 'ਚ ਆਪਣਾ ਬਹੁਤ ਵੱਡਾ ਸੰਘਰਸ਼ ਲੜਿਆ ਸੀ ਤੇ ਲੋਕਾਂ ਨੂੰ ਇਕੱਠੇ ਕਰਨ ਦਾ ਕੰਮ ਕੀਤਾ ਸੀ। ਤਾਂ ਹੁਣ ਆਪਾਂ ਆਉਣੇ ਆ ਪੰਜਾਬ ਤੇ, ਤੇ ਇਹ ਲੜੀ 'ਚ ਪੰਜਵੇਂ ਨੰਬਰ ਤੇ ਨਾਮ ਆਉਂਦਾ ਪੰਜਾਬ ਦੇ ਇੱਕ ਐਸੇ ਯੋਧੇ ਦਾ ਜਿਨ੍ਹਾਂ ਦਾ ਨਾਮ ਸੀ ਭਾਈ ਜਗਰਾਜ ਸਿੰਘ ਤੂਫਾਨ। ਹੈਲੀਕਾਪਟਰਾਂ ਨੂੰ ਸੁੱਟਣ ਵਾਲਾ ਤੇ ਤੂਫਾਨਾਂ ਨਾਲ ਟਕਰਾਉਣ ਵਾਲਾ ਇਹ ਯੋਧਾ ਸਿਰਫ 20 ਕੁ ਸਾਲ ਦੀ ਉਮਰ 'ਚ ਸ਼ਹੀਦੀ ਪਾ ਗਿਆ ਸੀਗਾ ਤੇ 20 ਸਾਲ ਦੀ ਉਮਰ 'ਚ ਇਹਨਾਂ ਨੇ ਆਪਣਾ ਸ਼ਹੀਦੀ ਦਾ ਜਾਮ ਪੀ ਲਿਆ ਸੀ। ਇਹਨਾਂ ਦੀ ਮੌਤ ਤੇ ਨਾ ਕਿ ਇਕੱਲੀ ਸਿੱਖ ਕੌਮ ਬਲਕਿ ਹਿੰਦੂ ਭਾਈਚਾਰੇ ਵਾਲੇ ਲੋਕਾਂ ਨੇ ਵੀ ਬਹੁਤ ਸੋਗ ਮਨਾਇਆ ਸੀ। ਸੋ ਹਿੰਦੂ ਭਾਈਚਾਰੇ ਦੇ ਲੋਕ ਵੀ ਇਹਨਾਂ ਨੂੰ ਬਹੁਤ ਯਾਦ ਕਰਦੇ ਨੇ, ਕਿਉਂਕਿ ਇਹਨਾਂ ਨੂੰ ਕੋਈ ਅਮਨ ਦਾ ਦੇਵਤਾ ਕਹਿੰਦਾ ਸੀ, ਕੋਈ ਗਰੀਬਾਂ ਦਾ ਮਸੀਹਾ ਕਹਿੰਦਾ ਸੀ ਤੇ ਕੋਈ ਮਜ਼ਲੂਮਾਂ ਦੀ ਰੱਖਿਆ ਕਰਨ ਵਾਲਾ ਕਹਿੰਦਾ ਸੀ। ਇਹਨਾਂ ਨੇ ਆਪਦਾ ਖਾੜਕੂ ਲਹਿਰ 'ਚ ਵੀ ਬਹੁਤ ਵੱਡਾ ਹਿੱਸਾ ਯੋਗਦਾਨ ਪਾਇਆ ਸੀ। ਸਾਰੇ ਖਾੜਕੂਆਂ ਨੂੰ, ਜਦੋਂ ਖਾੜਕੂ ਲਹਿਰ ਚੱਲੀ ਸੀ, ਉਹਨਾਂ ਨੂੰ ਉਠਾਉਣ ਦਾ, ਜਗਾਉਣ ਦਾ ਇੱਕ ਉਪਰਾਲਾ ਕਰਿਆ ਸੀ। ਸੋ ਇਹਨਾਂ ਨੇ ਜ਼ਾਲਮਾਂ ਨੂੰ ਵੀ ਵੰਗਾਰਿਆ ਸੀ ਤੇ ਅਪ੍ਰੈਲ 1990 ਨੂੰ ਸਵੇਰੇ ਤਕਰੀਬਨ 10 ਕੁ ਵਜੇ ਇਹਨਾਂ ਦੀ ਮੌਤ ਹੋ ਗਈ ਸੀ ਤੇ 17 ਅਪ੍ਰੈਲ ਨੂੰ ਇਹਨਾਂ ਦਾ ਭੋਗ ਪਾਇਆ ਗਿਆ ਸੀ ਇਹਨਾਂ ਦੇ ਪਿੰਡ ਵਿੱਚ। ਤਾਂ ਉਸ ਦਿਨ, ਇਹਨਾਂ ਦੇ ਭੋਗ ਵਾਲੇ ਦਿਨ ਪੁਲਿਸ ਵਾਲਿਆਂ ਨੇ ਨਾਕੇਬੰਦੀਆਂ ਵੀ ਬਹੁਤ ਕੀਤੀਆਂ ਸੀ। ਤਾਂ ਲੋਕ ਪੱਗ ਡੰਡੀਆਂ 'ਚ ਹੋ ਕੇ, ਆਪਣਾ ਖੇਤਾਂ ਵਿੱਚ ਦੀ ਹੋ ਕੇ ਇਹਨਾਂ ਦੇ ਭੋਗ ਤੇ ਪਹੁੰਚੇ ਸੀ। ਇਹਨਾਂ ਦੇ ਭੋਗ ਤੇ ਤਕਰੀਬਨ 4 ਲੱਖ ਲੋਕ ਆਏ ਸੀ, ਇਹਨਾਂ ਦੀ ਅੰਤਿਮ ਅਰਦਾਸ 'ਚ ਸ਼ਾਮਿਲ ਹੋਏ ਸੀ। ਤਾਂ ਉਹ ਲੋਕਾਂ ਨੇ ਸਾਰਿਆਂ ਨੇ ਇਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਤੇ ਇਹ ਸੀ ਦੁਨੀਆ ਭਰ ਦੇ ਪੰਜ ਇਕੱਠ। ਤਾਂ ਇਹਨਾਂ 'ਚ ਹੋਰ ਵੀ ਬੰਦਿਆਂ ਦਾ ਨਾਮ ਆਉਂਦਾ ਅੱਗੇ, ਜਿਵੇਂ ਆਪਣੇ ਪੰਜਾਬ ਦਾ ਇੱਕ ਯੋਧਾ ਦੀਪ ਸਿੱਧੂ, ਉਹਨਾਂ ਦਾ ਵੀ ਇਹ ਨਾਮ ਆਉਂਦਾ। ਉਹਨਾਂ ਦੇ ਵੀ ਕਹਿੰਦੇ ਨੇ 1,20-30 ਹਜ਼ਾਰ ਦੇ ਨੇੜੇ ਉਹਨਾਂ ਦੇ ਭੋਗ ਤੇ ਲੋਕ ਪਹੁੰਚੇ ਸੀ। ਉਹ ਤੋਂ ਬਾਅਦ ਆਉਂਦਾ ਨਾਮ ਸਿੱਧੂ ਮੂਸੇਵਾਲੇ ਦਾ। ਉਹਨਾਂ ਦੇ ਮੌਤ ਵਾਲੇ ਦਿਨ ਵੀ, ਉਹਨਾਂ ਦੇ ਜਿਸ ਦਿਨ ਉਹਨਾਂ ਦਾ ਸੰਸਕਾਰ ਸੀ, ਉਸ ਦਿਨ ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਭਾਰੀ ਇਕੱਠ ਹੋਇਆ ਸੀ। ਸੋ ਇਹ ਸੀ ਉਹ ਬੰਦਿਆਂ ਦੇ ਨਾਮ ਜਿਨ੍ਹਾਂ ਦੇ ਜਨਾਜ਼ਿਆਂ ਤੇ, ਭੋਗਾਂ ਤੇ ਤੇ ਅੰਤਿਮ ਯਾਤਰਾ ਤੇ ਸਭ ਤੋਂ ਜ਼ਿਆਦਾ ਇਕੱਠ ਹੋਏ ਸੀ। ਸੋ ਐਵੇਂ ਨਵੀਆਂ ਨਵੀਆਂ ਵੀਡੀਓ ਲੈ ਕੇ ਮੈਂ ਤੁਹਾਡੇ ਨਾਲ ਆਉਂਦਾ ਰਹੂੰਗਾ। ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ। channel nu like and subscribe ਜਰੂਰ ਕਰਿਓ। ਧੰਨਵਾਦ ਜੀ।